ਤਾਂ ਕੱਲੀ ਕੱਲੀ ਫੁਟੇਜ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਯੂ ਐਸ ਤੋਂ ਤੀਸਰਾ ਆਰਮੀ ਦਾ ਇੱਕ ਹੋਰ ਜਹਾਜ਼ ਭਰ ਕੇ ਜਿਹੜਾ ਉਹ ਭਾਰਤ ਦੇ ਵਿੱਚ ਆ ਰਿਹਾ, ਭਾਰਤੀਆਂ ਨਾਲ ਭਰਿਆ ਹੋਇਆ ਜਹਾਜ਼ ਆ। ਕਿਹੜੇ ਕਿਹੜੇ ਸਟੇਟਾਂ ਦੇ ਕਿੰਨੇ ਲੋਕ ਨੇ, ਲਾਈਵ ਫੁਟੇਜ ਦਿਖਾਵਾਂਗੇ। ਕਿੱਥੇ ਪਹੁੰਚ ਚੁੱਕਿਆ ਜਹਾਜ਼, ਕਿੱਥੇ ਐਂਟਰ ਹੋ ਚੁੱਕਿਆ ਜਹਾਜ਼, ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੀਸੀ ਦੇ ਉੱਤੇ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਦੇ ਨਾਲ ਥ੍ਰੀ ਡੀ ਤੁਹਾਨੂੰ ਫੁਟੇਜ ਦਿਖਾਵਾਂਗੇ। ਜਹਾਜ਼ ਜਿਹੜਾ ਉਹ ਕਿੱਥੇ ਪਹੁੰਚ ਚੁੱਕਿਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇਵੇ ਜਹਾਜ਼ ਜਿਹੜਾ ਉਹ ਕਿੱਥੇ ਇਸ ਵੇਲੇ ਪਹੁੰਚ ਚੁੱਕਿਆ ਹੈਗਾ ਆ। ਕੱਲੀ ਕੱਲੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖ ਸਕਦੇ ਹੋ ਕੈਮਰੇ ਉੱਤੇ ਤੁਸੀਂ ਮੂਸਾ ਪਿੰਡ ਦੇ, ਸਿੱਧੂ ਮੂਸੇਵਾਲੇ ਦੇ ਪਿੰਡ, ਉਸ ਦੇ ਉੱਤੋਂ ਦੀ ਇਹ ਜਹਾਜ਼ ਜਿਹੜਾ ਆ ਉਹ ਲੰਘ ਰਿਹਾ ਹੈਗਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਜਹਾਜ਼ ਜਿਹੜਾ ਐਂਟਰ ਹੋ ਚੁੱਕਿਆ। ਯੂ ਐਸ ਦਾ ਸੀ ਸੈਵਨਟੀਨ ਜਹਾਜ਼ ਜਿਹੜਾ ਉਹ ਐਂਟਰ ਹੋ ਚੁੱਕਿਆ। ਨਾਲ ਨਾਲ ਥ੍ਰੀ ਡੀ ਫੁਟੇਜ ਤੁਸੀਂ ਦੇਖ ਸਕਦੇ ਹੋ, ਯੂ ਐਸ ਏਅਰ ਫੋਰਸ ਇਸ ਦੇ ਉੱਤੇ ਲਿਖਿਆ ਹੋਇਆ। ਤਾਂ ਤਕਰੀਬਨ ਲਗਭਗ ਦੱਸਿਆ ਜਾ ਰਿਹਾ ਕਿ ਇੱਕ ਸੌ ਬਾਰਾਂ ਦੇ ਕਰੀਬ ਜਿਹੜੇ ਆ ਇਹ ਭਾਰਤੀਆਂ ਨੂੰ ਲੈ ਕੇ ਆ ਰਿਹਾ। ਇੱਕ ਸੌ ਬਾਰਾਂ ਦੇ ਕਰੀਬ ਭਾਰਤੀ ਜਿਹੜੇ ਡਿਪੋਰਟ ਕੀਤੇ ਗਏ ਨੇ ਯੂ ਐਸ ਦੇ ਵੱਲੋਂ, ਤਾਂ ਉਹਨਾਂ ਨੂੰ ਲੈ ਕੇ ਯੂ ਐਸ ਏ ਦਾ ਜੋ ਯੂ ਐਸ ਆਰਮੀ ਦਾ ਜਹਾਜ਼ ਸੀ ਸੈਵਨਟੀਨ ਜਿਹੜਾ ਆ ਉਹ ਆ ਰਿਹਾ ਹੈਗਾ। ਤਸਵੀਰ ਤੁਹਾਡੇ ਨਾਲ ਲਾਈਵ ਜਿਹੜੀ ਅਸੀਂ ਇਸ ਵੇਲੇ ਦੀ ਦਿਖਾ ਰਹੇ ਹਾਂ। ਪੰਜਾਬ ਦੇ ਵਿੱਚ ਐਂਟਰ ਹੋ ਚੁੱਕਿਆ, ਪੰਜਾਬ ਦੇ ਵਿੱਚ ਐਂਟਰ ਹੋ ਚੁੱਕਿਆ। ਹਰਿਆਣਾ ਦੇ ਫਤਿਹਾਬਾਦ ਤੇ ਰਾਜਸਥਾਨ ਦੇ ਵੱਲ ਦੀ ਹੁੰਦਾ ਹੋਇਆ, ਕਿਉਂਕਿ ਫਤਿਹਾਬਾਦ ਜਿਹੜਾ ਬਿਲਕੁਲ ਸੈਂਟਰ 'ਚ ਪੈ ਜਾਂਦਾ, ਨਾਲੇ ਬਾਰਡਰ ਹਰਿਆਣੇ ਦਾ ਲੱਗਦਾ, ਨਾਲੇ ਬਾਰਡਰ ਜਿਹੜਾ ਉਹ ਜਿਹੜਾ ਰਾਜਸਥਾਨ ਦਾ ਲੱਗਦਾ ਤੇ ਨਾਲੇ ਬਾਰਡਰ ਪੰਜਾਬ ਦਾ ਲੱਗਦਾ। ਤਾਂ ਉਧਰਲੇ ਪਾਸੇ ਹੁੰਦਾ ਹੋਇਆ ਇਸ ਵੇਲੇ ਪੰਜਾਬ ਦੇ ਵਿੱਚ ਐਂਟਰ ਹੋ ਚੁੱਕਿਆ ਜਹਾਜ਼ ਤੇ ਕੁਝ ਹੀ ਸਮੇਂ ਦੇ ਵਿੱਚ ਅੰਮ੍ਰਿਤਸਰ ਦੇ ਰਾਜਾ ਸਾਂਸੀ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਦੇ ਵਿੱਚ ਲੈਂਡ ਹੋ ਜਾਵੇਗਾ। ਤਾਂ ਕਾਫੀ ਸਾਰੀਆਂ ਸਟੇਟਾਂ ਦੇ ਜਿਹੜੇ ਇੱਥੇ ਇਸ ਦੇ ਵਿੱਚ ਲੋਕ ਹੋਣਗੇ ਜਿਹੜੇ ਡਿਪੋਰਟ ਕੀਤੇ ਗਏ ਨੇ। ਹਰਿਆਣਾ ਦੇ ਚੁਤਾਲੀ, ਇਸ ਵਾਰ ਹਰਿਆਣਾ ਦੇ ਬਹੁਤ ਜ਼ਿਆਦਾ ਲੋਕ ਨੇ। ਪਿਛਲੀ ਵਾਰ ਜਦੋਂ ਪੰਜਾਬ ਦੇ ਪਿਛਲੇ ਜਹਾਜ਼ ਦੇ ਵਿੱਚ ਪੰਜਾਬ ਦੇ ਸਤਾਹਠ ਜਣੇ ਸੀਗੇ ਤੇ ਉਸ ਤੋਂ ਪਿਛਲੇ ਜਹਾਜ਼ ਵਿੱਚ ਤੀਹ ਜਣੇ ਸੀਗੇ, ਤਾਂ ਹੁਣ ਪੰਜਾਬ ਦੇ ਇਕੱਤੀ ਜਣੇ ਇਸ ਜਿਹੜੇ ਆ ਡਿਪੋਰਟ ਜਿਹੜੇ ਜਿਨ੍ਹਾਂ ਨੂੰ ਰਿਪੋਰਟ ਕੀਤਾ ਗਿਆ ਉਹਨਾਂ ਨੂੰ ਭੇਜਿਆ ਗਿਆ ਹੈਗਾ। ਦੇਖ ਸਕਦੇ ਹੋ ਤਸਵੀਰ ਤੁਸੀਂ, ਯੂ ਐਸ ਏਅਰ ਫੋਰਸ ਇਸ ਦੇ ਉੱਤੇ ਲਿਖਿਆ ਹੋਇਆ। ਹਾਲਾਂਕਿ ਜਿਸ ਤਰੀਕੇ ਦੇ ਨਾਲ ਦੂਸਰਾ ਜਹਾਜ਼ ਭੇਜਿਆ ਗਿਆ ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਡਿਪੋਰਟੀ ਜਿਹੜੇ ਆ ਉਹਨਾਂ ਨੇ ਦਾਅਵੇ ਕੀਤੇ ਸੀਗੇ ਕਿ ਸਿੱਧੇ ਤੌਰ ਤੇ ਉਹਨਾਂ ਨੂੰ ਜਿਹੜਾ ਆ ਹੱਥ ਕੜੀਆਂ ਲਾਈਆਂ ਗਈਆਂ ਸੀ, ਪਰ ਜਦੋਂ ਉਹਨਾਂ ਨੂੰ ਵਾਪਸ ਜਿਹੜਾ ਉਤਾਰਨ ਲੱਗ ਲੱਗਣ ਲੱਗੇ, ਜੋ ਜਹਾਜ਼ ਲੈਂਡ ਹੋਣ ਲੱਗਾ ਉਸ ਤੋਂ ਪਹਿਲਾਂ ਹੱਥ ਕੜੀਆਂ ਜਿਹੜੀਆਂ ਉਹ ਖੋਲ ਦਿੱਤੀਆਂ ਗਈਆਂ। ਤੇ ਨਾਲ ਨਾਲ ਤੁਸੀਂ ਸਪੀਡ ਵੀ ਜਿਹੜੀ ਆ ਉਹ ਚੈੱਕ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿ ਜਿਹੜਾ ਤਿੰਨ ਸੌ ਅਠਾਸੀ ਪ੍ਰਤੀ ਕਿਲੋਮੀਟਰ ਘੰਟੇ ਦੀ ਸਪੀਡ ਦੇ ਨਾਲ ਜਹਾਜ਼ ਜਿਹੜਾ ਹੈ ਇਹ ਆਉਂਦਾ ਹੋਇਆ ਨਜ਼ਰ ਆ ਰਿਹਾ ਹੈਗਾ। ਦੇਖ ਸਕਦੇ ਹੋ ਤੁਸੀਂ। ਤਾਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਤਸਵੀਰ ਤੁਸੀਂ, ਸੱਤ ਸੌ ਬੱਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਜਿਹੜਾ ਆ ਇਹ ਜਹਾਜ਼ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ ਹੈਗਾ ਆ। ਪੰਜਾਬ ਦੇ ਵੱਲ, ਅੰਮ੍ਰਿਤਸਰ ਦੇ ਵੱਲ, ਰਾਜਾ ਸਾਂਸੀ ਏਅਰਪੋਰਟ ਦੇ ਉੱਤੇ ਇਹ ਉਤਰੇਗਾ। ਲਗਾਤਾਰ ਕਹਿ ਸਕਦੇ ਪੰਜਾਬ ਦੇ ਉੱਤੇ ਕਿਤੇ ਨਾ ਕਿਤੇ ਗਾਜ ਡਿੱਗਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈਗੀ ਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਨਲਾਈਨ ਫੁਟੇਜ ਜਿਹੜੀ ਆ ਦੇਖ ਸਕਦੇ ਤੁਸੀਂ, ਸਿੱਧੀ ਜਿਹੜੀ ਆ ਫੁਟੇਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਇਹ ਜਹਾਜ਼ ਜਿਹੜਾ ਆ ਉਹ ਐਂਟਰ ਹੋ ਚੁੱਕਿਆ। ਪੰਜਾਬ ਦੇ ਕਿਹੜੇ ਸ਼ਹਿਰ 'ਚ ਆ, ਕਿਹੜੇ ਪਿੰਡ 'ਚ ਆ, ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਇਸ ਵੇਲੇ ਜਿਹੜਾ ਜਹਾਜ਼ ਹੈ ਇਹ ਰਾਮਪੁਰਾ ਫੂਲ, ਰਾਮਪੁਰਾ ਫੂਲ ਦੇ ਬਿਲਕੁਲ ਉੱਤੇ ਦੀ ਜਿਹੜਾ ਆ ਇਹ ਲੰਘ ਰਿਹਾ ਹੈਗਾ। ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਪੈਂਦਾ ਇਹ ਰਾਮਫੂਲ, ਤਾਂ ਉੱਥੇ ਦੀ ਉੱਤੇ ਦੀ ਲੰਘ ਰਿਹਾ ਹੈਗਾ। ਅੰਮ੍ਰਿਤਸਰ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਲੋਕਾਂ ਦੀਆਂ ਕਿਉਂਕਿ ਕਿਤੇ ਨਾ ਕਿਤੇ ਨਿਗਾਹਾਂ ਟਿੱਕੀਆਂ ਨੇ, ਇਕੱਲਾ ਜਹਾਜ਼ ਨਹੀਂ, ਜਹਾਜ਼ ਯੂ ਐਸ ਆਰਮੀ ਦਾ ਜੋ ਭਰ ਕੇ ਆ ਰਿਹਾ ਇਹ ਪੰਜਾਬ ਦੇ ਉਹਨਾਂ ਨੌਜਵਾਨਾਂ ਦੀ ਕਿਸਮਤ ਕਹਿ ਸਕਦੇ ਆ ਵਾਪਸ ਮੁੜ ਰਹੀ ਆ, ਜਿਨ੍ਹਾਂ ਨੇ ਆਪਣੀ ਕਿਸਮਤ ਦੇ ਉੱਤੇ ਦਾਅ ਪੇਚ ਖੇਡ ਕੇ ਅਮਰੀਕਾ ਦੀ ਡੰਕੀ ਲਾਈ ਸੀ, ਜਿਨ੍ਹਾਂ ਨੇ ਮੌਤ ਦੇ ਮੂੰਹ ਵਿੱਚ ਜਾ ਕੇ ਮੌਤ ਨੂੰ ਖੇਡ ਸਮਝਦੇ ਹੋਏ ਉਹਨਾਂ ਨੇ ਜਿਹੜਾ ਆ ਅਮਰੀਕਾ ਪਹੁੰਚੇ ਸੀਗੇ। ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਬਹੁਤ ਸਾਰੇ ਲੋਕ ਡਿਪੋਰਟ ਹੋ ਕੇ ਜਿਹੜੇ ਆ ਗਏ ਨੇ, ਬਹੁਤ ਸਾਰੇ ਉਹਨਾਂ ਨੇ ਖੁਲਾਸੇ ਕੀਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਤਸ਼ੱਦਦ ਝੱਲਣਾ ਪੈਂਦਾ, ਕਿਸ ਤਰੀਕੇ ਨਾਲ ਬਿਨਾਂ ਖਾਧੇ ਰਹਿਣਾ ਪੈਂਦਾ, ਕਿਸ ਤਰੀਕੇ ਨਾਲ ਲੜਕੀਆਂ ਨਾਲ ਬਦਸਲੂਕੀ ਤੱਕ ਕਰਦੇ ਨੇ ਡੌਂਕਰ। ਉਹ ਸਾਰਾ ਕੁਝ ਜਿਹੜਾ ਆ ਉਹ ਸਾਰਾ ਕੁਝ ਲੋਕ ਜਿਹੜੇ ਆ ਜੋ ਜਾਂਦੇ ਨੇ ਉੱਥੇ ਅਮਰੀਕਾ ਦੀ ਡੰਕੀ ਲਾਉਂਦੇ, ਸਾਰੀਆਂ ਚੀਜ਼ਾਂ ਨੂੰ ਫੇਸ ਕਰਦੇ ਹੋਏ ਜਦੋਂ ਬਾਹਰ ਜਾਂਦੇ ਨੇ ਤਾਂ ਹੁਣ ਉਹਨਾਂ ਨੂੰ ਜਦੋਂ ਉੱਥੇ ਪਹੁੰਚੇ ਤਕਰੀਬਨ ਤਿੰਨ ਤਿੰਨ ਚਾਰ ਚਾਰ ਛੇ ਛੇ ਮਹੀਨੇ, ਕਈਆਂ ਨੂੰ ਸਾਲ ਸਾਲ ਹੋ ਗਏ ਉਸ ਡੰਕੀ ਰੂਟ ਦੇ ਜ਼ਰੀਏ, ਤਾਂ ਜਦੋਂ ਉੱਥੇ ਪਹੁੰਚ ਗਏ ਤਾਂ ਉਸ ਤੋਂ ਬਾਅਦ ਦੇਖੋ ਕਿਸ ਤਰੀਕੇ ਨਾਲ ਉਹਨਾਂ ਨੂੰ ਵਾਪਸ ਭੇਜਿਆ ਗਿਆ। ਜਾਣ ਨੂੰ ਤਾਂ ਕਈ ਕਈ ਮਹੀਨੇ ਕਈ ਘੰਟੇ ਲੱਗ ਗਏ, ਪਰ ਆਉਣ ਨੂੰ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਸੱਤ ਅੱਠ ਦਸ ਘੰਟਿਆਂ ਦੇ ਵਿੱਚ ਹੀ ਵਾਪਸ ਭਾਰਤ ਭੇਜ ਦਿੱਤੇ ਗਏ। ਸਾਰੇ ਸੁਪਨੇ ਚਕਨਾਚੂਰ ਹੋ ਗਏ। ਤਾਂ ਇਹ ਲਾਈਵ ਫੁਟੇਜ ਇਸ ਵੇਲੇ ਦੀ ਤੁਹਾਨੂੰ ਆਸਮਾਨ ਤੋਂ ਲਾਈਵ ਫੁਟੇਜ ਦਿਖਾ ਰਹੇ ਹਾਂ। U S A army ਦਾ ਜਿਹੜਾ ਆ ਇਹ ਸੀ ਸੈਵਨਟੀਨ ਪਲੇਨ ਆ ਜਿਸ ਦੇ ਵਿੱਚ ਲਿਆਂਦਾ ਜਾਂਦਾ ਆ, ਆਰਮੀ ਦਾ ਜਹਾਜ਼ ਹੈ ਯੂ ਐਸ ਏ ਦਾ ਜਿਸ ਦੇ ਵਿੱਚ ਭੇਜੇ ਜਾ ਰਹੇ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਇਹ ਆਸਮਾਨ ਤੋਂ ਤੁਸੀਂ ਫੁਟੇਜ ਦੇਖ ਸਕਦੇ ਹੋ, ਯੂ ਐਸ ਏਅਰ ਫੋਰਸ ਇਸ ਦੇ ਵਿੱਚ ਲਿਖਿਆ ਹੈ ਤੇ ਲਗਭਗ ਇੱਕ ਸੌ ਬਾਰਾਂ ਜਣੇ ਇਸ ਦੇ ਵਿੱਚ ਮੌਜੂਦ ਹੋਣਗੇ। ਹਰਿਆਣਾ ਦੇ ਚੁਤਾਲੀ, ਗੁਜਰਾਤ ਦੇ ਤੇਤੀ, ਪੰਜਾਬ ਦੇ ਇਕੱਤੀ, ਉੱਤਰ ਪ੍ਰਦੇਸ਼ ਦੇ ਦੋ ਜਣੇ, ਹਿਮਾਚਲ ਪ੍ਰਦੇਸ਼ ਦਾ ਇੱਕ ਜਣਾ, ਉੱਤਰਾਖੰਡ ਦਾ ਇੱਕ ਜਿਹੜਾ ਆ ਇਸ ਦੇ ਵਿੱਚ ਡਿਪੋਰਟੀ ਮੌਜੂਦ ਹੋਵੇਗਾ। ਤਾਂ ਭਾਈ ਰੂਪਾ ਦੇਖ ਸਕਦੇ ਹੋ ਤੁਸੀਂ, ਪੰਜਾਬ ਦੇ ਸ਼ਹਿਰ ਜਿਹੜੇ ਆ ਭਾਈ ਰੂਪਾ ਦੇ ਵਿੱਚ ਜਿਹੜੇ ਆ ਪਹੁੰਚ ਚੁੱਕੇ ਆ। ਹੌਲੀ ਹੌਲੀ ਜਹਾਜ਼ ਜਿਹੜਾ ਅੱਗੇ ਅੰਮ੍ਰਿਤਸਰ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ ਹੈਗਾ। ਤਾਂ ਆਪਾਂ ਦੇਖਾਂਗੇ ਅੰਮ੍ਰਿਤਸਰ, ਕਿਉਂਕਿ ਮੋਗਾ ਮੋਗੇ ਦੇ ਵੱਲ ਦੀ ਸ਼ਾਇਦ ਇਹ ਜਾਵੇਗਾ ਜਾਂ ਕਿੱਧਰ ਦਾ ਰੂਟ ਬਣਦਾ ਹੋਇਆ ਜਿਹੜਾ ਨਜ਼ਰ ਆਵੇਗਾ। ਤਾਂ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੇ ਉੱਤੇ ਤਸਵੀਰ ਤੁਸੀਂ ਕਿੱਥੇ ਜਿਹੜਾ ਹੈ ਜਹਾਜ਼ ਪਹੁੰਚ ਚੁੱਕਿਆ ਹੈਗਾ ਆ। ਇਸ ਵੇਲੇ ਭਾਈ ਰੂਪਾ ਦੇ ਉੱਪਰ ਦੀ ਲੰਘਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੀ ਇਸ ਦੀ ਐਂਟਰੀ ਹੋ ਚੁੱਕੀ ਹੈ ਯੂ ਐਸ ਦੇ ਪਲੇਨ ਦੀ। ਤੁਸੀਂ ਤਸਵੀਰ ਜਿਹੜੀ ਦੇਖ ਸਕਦੇ ਲਗਾਤਾਰ ਪੰਜਾਬ ਦੇ ਅੰਮ੍ਰਿਤਸਰ ਦੇ ਜੋ ਸ਼੍ਰੀ ਗੁਰੂ ਰਵਿਦਾਸ ਜਿਹੜਾ ਆ ਏਅਰਪੋਰਟ ਆ ਉਸ ਦੇ ਵੱਲ ਵਧਦੇ ਹੋਏ ਕਦਮ ਨਜ਼ਰ ਆ ਰਹੇ। ਨਾਲ ਨਾਲ ਥ੍ਰੀ ਡੀ ਫੁਟੇਜ ਤੁਸੀਂ ਦੇਖ ਸਕਦੇ ਹੋ, ਆਸਮਾਨ ਤੋਂ ਸਿੱਧੀਆਂ ਤਸਵੀਰਾਂ, ਯੂ ਐਸ ਏਅਰ ਫੋਰਸ ਇਸ ਦੇ ਉੱਤੇ ਲਿਖਿਆ ਹੋਇਆ ਆ ਤੇ ਵਾਪਸ ਭਰ ਭਰ ਕੇ ਵਾਪਸ ਜਿਹੜਾ ਇਹ ਆ ਰਿਹਾ ਹੈਗਾ, ਕਿਉਂਕਿ ਪਹਿਲਾਂ ਵੀ ਦੋ ਜਿਹੜੇ ਜਹਾਜ਼ ਆ ਚੁੱਕੇ ਨੇ। ਤਾਂ ਇਹ ਤਸਵੀਰ ਜਿਹੜੀ ਆ ਕੱਲੀ ਕੱਲੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਫਲਾਈਟ ਰਡਾਰ ਦੇ ਉੱਤੇ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬੇਹੱਦ ਮੰਦਭਾਗਾ ਵੀ ਆ ਪੰਜਾਬ ਦੇ ਵਾਸਤੇ, ਪਰ ਬੇਹੱਦ ਸਿੱਧੇ ਤਰੀਕੇ ਨਾਲ ਕਹਿ ਸਕਦੇ ਹੋ ਉਹਨਾਂ ਨੌਜਵਾਨਾਂ ਦੇ ਲਈ ਬਹੁਤ ਤਕੜਾ ਇੱਕ ਕੰਪੀਟੀਸ਼ਨ ਖੜਾ ਹੋ ਗਿਆ ਆਪਣੇ ਆਪ ਨੂੰ ਸਰਵਾਈਵ ਕਰਨ ਦਾ, ਕਿਉਂਕਿ ਮੈਂਟਲੀ ਤੌਰ ਤੇ ਬਹੁਤ ਹੀ ਜ਼ਿਆਦਾ ਬੰਦਾ ਹਰਾਸ਼ ਹੁੰਦਾ ਇਸ ਡੌਂਕੀ ਦੇ ਜ਼ਰੀਏ। ਤਾਂ ਹੁਣ ਜਦੋਂ ਵਾਪਸ ਵਿੱਚ ਪੰਜਾਬ ਚ ਆ ਕੇ ਦੁਬਾਰਾ ਆਪਣੇ ਆਪ ਨੂੰ ਖੜੇ ਕਰਨਾ ਬਹੁਤ ਹੀ ਜ਼ਿਆਦਾ ਔਖਾ, ਬਹੁਤ ਸਾਰਾ ਕਰਜ਼ਾ, ਲੱਖਾਂ ਰੁਪਏ ਦਾ ਕਰਜ਼ਾ ਉਹਨਾਂ ਦੇ ਸਿਰ ਚੜ੍ਹ ਗਿਆ, ਉੱਤੋਂ ਆਸਾਂ ਉਮੀਦਾਂ ਟੁੱਟ ਚੁੱਕੀਆਂ ਨੇ, ਮਾਪਿਆਂ ਦੀਆਂ ਆਸਾਂ ਉਮੀਦਾਂ ਟੁੱਟ ਚੁੱਕੀਆਂ ਨੇ। ਉਹ ਕਿਸ ਤਰ੍ਹਾਂ ਸਰਵਾਈਵ ਕਰਨਗੇ ਪਰਿਵਾਰ, ਕਿਸ ਤਰ੍ਹਾਂ ਇਸ ਜੋ ਵਿੱਤੀ ਮਾਰ ਪਈ ਆ ਪਰਿਵਾਰਾਂ ਨੂੰ ਉਸ ਵਿੱਚੋਂ ਕਿਸ ਤਰ੍ਹਾਂ ਨਿਕਲਣਗੇ, ਦੇਖਣ ਵਾਲਾ ਹੋਵੇਗਾ। ਤਾਂ ਕੱਲੀ ਕੱਲੀ ਦੇਖ ਸਕਦੇ ਤੁਸੀਂ।
ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲਾ ਕੱਲਾ ਪਿੰਡ ਪੰਜਾਬ ਦਾ, ਜਿਨ੍ਹਾਂ ਪਿੰਡਾਂ ਦੇ ਉੱਤੋਂ ਇਸ ਪੰਜਾਬ ਦੀ ਕਿਸਮਤ ਜਿਹੜੀ ਆ ਉਹ ਵਾਪਸ ਆ ਰਹੀ ਹੈ। ਹਾਲਾਂਕਿ ਪੂਰੇ ਭਾਰਤ ਦੇ ਇਸ ਦੇ ਵਿੱਚ ਨੌਜਵਾਨ ਨੇ, ਪਰ ਕਿਤੇ ਨਾ ਕਿਤੇ ਜ਼ਰੂਰ ਇਹ ਮੰਦਭਾਗੀ ਜਿਹੜੀ ਆ ਘਟਨਾ ਵਾਪਰੀ ਹੈਗੀ। ਦੇਖ ਸਕਦੇ ਤੁਸੀਂ ਇਸ ਵੇਲੇ ਕਿੰਨੀ ਸਪੀਡ ਦੇ ਨਾਲ ਛੇ ਸੱਤ ਸੌ ਤੇਰਾਂ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਅੱਗੇ ਵਧਦਾ ਹੋਇਆ ਜਿਹੜਾ ਇਹ ਪਲੇਨ ਨਜ਼ਰ ਆ ਰਿਹਾ ਨਜ਼ਰ ਆ ਰਿਹਾ ਹੈਗਾ। ਤਾਂ ਕਿਤੇ ਨਾ ਕਿਤੇ ਜ਼ਰੂਰ ਦੇਖ ਸਕਦੇ ਹੋ ਤਸਵੀਰ ਤੁਸੀਂ, ਕਾਫੀ ਲੋਕ ਜਿਹੜੇ ਇਸ ਦੇ ਵਿੱਚ ਮੌਜੂਦ ਨੇ। ਇੱਕ ਸੌ ਬਾਰਾਂ ਦੇ ਕਰੀਬ ਜਿਹੜੇ ਆ ਡਿਪੋਰਟੀ ਇਸ ਦੇ ਵਿੱਚ ਦੱਸੇ ਜਾ ਰਹੇ ਨੇ, ਲਗਭਗ ਇੱਕ ਸੌ ਬਾਰਾਂ ਡਿਪੋਰਟੀ ਇਸ ਦੇ ਵਿੱਚ ਮੌਜੂਦ ਨੇ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜੁੜੇ ਰਹੋ pro punjab tv ਦੇ ਨਾਲ। ਤਾਂ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੇ ਉੱਤੇ ਤਸਵੀਰ ਤੁਸੀਂ, ਜਿੱਥੇ ਪੰਜਾਬ ਦੇ ਇਹਨਾਂ ਪਿੰਡਾਂ ਦੇ ਉੱਤੋਂ ਇਹ ਯੂ ਐਸ ਆਰਮੀ ਦਾ ਪਲੇਨ ਲੰਘਦਾ ਪਲੇਨ ਲੰਘਦਾ ਹੋਇਆ ਨਜ਼ਰ ਆ ਰਿਹਾ। ਸੀ ਸਤਾਰਾਂ ਪਲੇਨ ਹੈ, ਕਿਤੇ ਨਾ ਕਿਤੇ ਹਜੇ ਹੋਰ ਜਹਾਜ਼ ਭਰ ਕੇ ਭੇਜਣਗੇ, ਪਰ ਇਹ ਮਾਰ ਜਿਹੜੀ ਆ ਪੰਜਾਬ ਦੇ ਉੱਤੇ ਜਾਂ ਪੂਰੇ ਭਾਰਤ ਉੱਤੇ ਪਈ ਹੈ, ਕਦੋਂ ਰੁਕੂਗੀ ਇਹ ਦੇਖਣ ਵਾਲਾ ਹੋ ਸਕਦਾ। ਪਰ ਹੁਣ ਤੱਕ ਦੀ ਜਿਹੜੀ ਗਿਣਤੀ ਆ, ਸਭ ਤੋਂ ਵੱਧ ਗਿਣਤੀ ਪੰਜਾਬ ਦੀ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਤੀਹ, ਫਿਰ ਸਤਾਹਠ ਤੇ ਹੁਣ ਇਕੱਤੀ। ਤਾਂ ਟੋਟਲ ਜੇ ਆਪਾਂ ਜਿਹੜੀ ਆ ਉਹ